ਕਿ ਜੋਧਪੁਰ ਦੇ ਵਿੱਚ ਹੀ ਹੈਗਾ ਮੰਡੋਰ, ਜਿਹੜਾ ਕਿ ਸਾਡੇ ਪਰਹਾਰਾਂ ਦੀ ਜਾਣੀ ਓਰੀਜਨ ਸੀ, ਜਿੱਥੇ ਪਰਹਾਰਾਂ ਦਾ ਰਾਜ ਸੀ। ਤੇ ਉਹ ਪਰਹਾਰਾਂ ਦੇ ਨਾਲ ਇਹਨਾਂ ਨੇ ਰਾਠੌਰ ਰਾਜਪੂਤ ਜਿਹੜੇ ਇੱਧਰੋਂ ਹਰਾ ਤੇ ਨਾ ਮੁਹੰਮਦ ਗੌਰੀ ਨੇ ਕਨੌਜ ਤੋਂ, ਤੇ ਇਹ ਇਹਨਾਂ ਦੀ ਸ਼ਰਨ ਵਿੱਚ ਚਲੇ ਗਏ, ਉੱਥੇ ਜੋਧਪੁਰ ਮੰਡੋਰ ਚਲੇ ਗਏ ਪਰਹਾਰਾਂ ਦੇ ਕੋਲ। ਉਹਨਾਂ ਨੇ ਕਿਹਾ ਵੀ ਚਲੋ ਇਹ ਵੀ ਹੈਗੇ ਰਾਜੇ ਹੀ ਆ, ਚਲੋ ਉੱਜੜ ਕੇ ਆਏ ਆ, ਕੋਈ ਗੱਲ ਨਹੀਂ। ਉਹਨਾਂ ਨੇ ਆਪਣੇ ਮਹਿਲਾਂ ਵਿੱਚ ਹੀ ਇਹਨਾਂ ਨੂੰ ਠਹਿਰਾ ਲਿਆ, ਪਰਹਾਰਾਂ ਨੇ ਰਾਠੌਰਾਂ ਨੂੰ। ਉਹਨਾਂ ਦੇ ਦਿਲ 'ਚ ਕੀ ਬੇਈਮਾਨੀ ਆਈ, ਜਿਹੜੇ ਪਰਹਾਰ ਰਾਜਕੁਮਾਰ ਸੀ ਨਾ ਦੋ ਤਿੰਨ ਜਿਹੜੇ ਸੀ, ਉਹਨਾਂ ਨੇ ਰਾਤ ਨੂੰ ਮਾਰ ਦਿੱਤੇ। ਰਾਠੌਰਾਂ ਨੇ ਮਾਰ ਕੇ ਕਿਲੇ ਤੇ ਕਬਜ਼ਾ ਕਰ ਲਿਆ ਆਪਣਾ। ਤੇ ਫਿਰ ਰਾਠੌਰਾਂ ਦਾ ਉੱਥੇ ਆਲੇ ਦੁਆਲੇ ਕਾਫੀ ਰਾਜ ਹੋ ਗਿਆ ਤੇ ਪਰਹਾਰਾਂ ਦੇ ਰਾਜ ਦਾ ਅੰਤ ਹੋ ਗਿਆ ਮੰਡੋਰ ਤੋਂ। ਤੇ ਇਹ ਵੀ ਅਸੀਂ ਸੁਣਦੇ ਹਾਂ ਵੀ ਜਿਹੜੇ ਜਾਣੀ ਦੁਆਬੇ ਦੇ ਵਿੱਚ ਆਏ ਨਾ, ਸਾਡਾ ਬਜ਼ੁਰਗ ਕੋਈ ਆਇਆ, ਉਹ ਜਿਹੜੇ ਜਵਾਲਾ ਜੀ ਦੇ ਦਰਸ਼ਨ ਕਰਨ, ਜਵਾਲਾ ਜੀ ਰਾਜਪੂਤ ਦੇ ਉਦੋਂ ਹਿੰਦੂ ਸੀ, ਇਹਨਾਂ ਦੇਵੀਆਂ ਨੂੰ ਬਹੁਤ ਮੰਨਦੇ ਸੀ।
ਜੀ।
ਜਿੰਨੇ ਵੀ ਇੱਥੇ ਸੀ ਨਾ, ਨੈਣਾ ਦੇਵੀ, ਰਾਜਨੀ ਦੇਵੀ, ਕੋਈ ਹੋਰ ਜਿਹੜੇ ਜਾਣੀ ਇੱਥੇ ਸੀਗੀ। ਤਾਂ ਇੱਥੇ ਵੀ ਜਿਹੜੇ ਰਾਜਕੁਮਾਰ ਆਇਆ ਤਾਂ ਕਾਂਗੜੇ ਦੇ ਰਾਜੇ ਨੇ ਆਪਣੀ ਲੜਕੀ ਦੀ ਉਹਦੇ ਨਾਲ ਸ਼ਾਦੀ ਕਰ ਦਿੱਤੀ ਰਾਜਕੁਮਾਰ ਦੇ ਨਾਲ, ਤੇ ਕੁਝ ਪਿੰਡ ਉਹਨਾਂ ਨੂੰ ਦੇ ਦਿੱਤੇ ਇੱਥੇ ਰਹਿਣ ਨੂੰ ਵੀ।
ਜੀ।
ਇਹ ਰਾਜਪੂਤ ਇਦਾਂ ਹੀ ਕਰਦੇ ਸੀਗੇ ਕਿ ਆਪਣੇ ਜਿਹੜੇ ਦਾਮਾਦ ਨੂੰ ਰੱਖ ਕੇ ਨਾ ਕੋਲ, ਉਹਨੂੰ ਕੁਝ ਪਿੰਡ ਜਗੀਰ ਦੇ ਦੇ ਦਿੰਦੇ ਸੀ ਵੀ ਇਹਦਾ ਗੁਜ਼ਾਰਾ ਚੱਲਦਾ ਰਹੇ।